ਹੈਲੋ एवਰੀਵਨ, ਅਸੀਂ ਇਸ ਟਾਈਮ ਖੜੇ ਹਾਂ ਮਲੇਰਕੋਟਲਾ ਤੋਂ ਲੁਧਿਆਣਾ ਜੋ ਹਾਈਵੇ ਹੈ, ਉੱਥੇ ਜਾਂਦੇ ਹੋਏ ਰਸਤੇ ਵਿੱਚ ਆਉਂਦਾ ਹੈ ਪਿੰਡ ਭੋਗੀਵਾਲ। ਉਸ ਦੇ ਨਜ਼ਦੀਕ ਬਣਿਆ ਹੋਇਆ ਗੁਰਦੁਆਰਾ ਸੁਖਸਾਗਰ ਸਾਹਿਬ, ਉਸ ਦੇ ਨਜ਼ਦੀਕ ਖੜੇ ਹਾਂ। ਤੁਸੀਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੀ ਦੇਖ ਪਾ ਰਹੇ ਹੋ ਸਾਡੇ ਕੈਮਰੇ ਦੇ ਵਿੱਚ। ਇਸ ਦਾ ਅੰਦਰ ਦਾ ਦ੍ਰਿਸ਼ ਅ, ਫੇਰ ਕਦੇ ਤੁਹਾਨੂੰ ਇਨਸ਼ਾਅੱਲਾ ਜ਼ਰੂਰ ਦਿਖਾਵਾਂਗੇ। ਲੇਕਿਨ ਇੱਥੇ ਦੀ ਇੱਕ ਬਹੁਤ ਵਿਸ਼ੇਸ਼, ਬਹੁਤ ਅਲੱਗ ਔਰ ਸੇਵਾ ਦੀ ਭਾਵਨਾ ਨਾਲ ਚੱਲ ਰਹੀ ਜਿਹੜੀ ਹੈ ਅ, ਸੁਖ ਸਾਗਰ ਫਿਜ਼ੀਓਥੈਰੇਪੀ ਤੇ ਨੈਚੁਰੋਥੈਰੇਪੈਥੀ ਯੋਗਾ ਸੈਂਟਰ ਜਿਹੜਾ ਹੈ, ਉਸ ਦਾ ਅਸੀਂ ਤੁਹਾਡੇ ਨਾਲ ਦਰਸ਼ਨ ਕਰਵਾ ਰਹੇ ਹਾਂ ਕਿ ਇੱਥੇ ਲੋਕਾਂ ਦੀ ਜਿਹੜੀ ਹੈ ਸੇਵਾ ਹੈ, ਉਹਨਾਂ ਦੀ ਥੈਰੇਪੀ ਕੀਤੀ ਜਾਂਦੀ ਹੈ, ਤਾਂ ਉਹ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ। ਅਸੀਂ ਇਸ ਦੇ ਅੰਦਰ ਵਿਜ਼ਿਟ ਕਰਾਂਗੇ ਔਰ ਇੱਥੇ ਕਿਹੜੇ ਕਿਹੜੇ ਚੀਜ਼ਾਂ ਦੀ ਥੈਰੇਪੀ ਕੀਤੀ ਜਾਂਦੀ ਹੈ, ਉਹ ਪਿਕਚਰ ਦੇ ਨਾਲ ਤੁਹਾਡੇ ਨਾਲ ਸਾਂਝੀਆਂ ਵੀ ਕਰਦੇ ਰਹਾਂਗੇ। ਜਿਵੇਂ ਕਿ ਲਿਖਿਆ ਹੋਇਆ ultrasound therapy, traction therapy, C P M therapy, ਮੋਮ therapy, laser therapy, vacuum therapy, air pressure therapy, ਤੋਂ ਬਹੁਤ ਸਾਰੀਆਂ ਥੈਰੇਪੀਜ਼ ਨੇ ਜੋ ਕੈਮਰਾਮੈਨ ਤੁਹਾਨੂੰ ਦਿਖਾ ਰਹੇ ਨੇ, ਤੁਸੀਂ ਪੜ੍ਹ ਸਕਦੇ ਹੋ। ਔਰ ਇਸ ਦੇ ਕਿਸ ਕਿਸ ਤਰੀਕੇ ਨਾਲ ਕਿੰਨਾ ਕੁ ਇਹਦਾ ਖਰਚਾ ਆਉਂਦਾ ਹੈ ਜਾਂ ਸੇਵਾ ਭਾਵਨਾ ਕਿਵੇਂ ਕੀਤੀ ਜਾਂਦੀ ਹੈ, ਇਸ ਦੇ ਬਾਰੇ ਜਿਹੜੀ ਅਸੀਂ ਥੈਰੇਪਿਸਟ ਨਾਲ ਗੱਲ ਕਰਕੇ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੈਂਟਰ ਬਣਿਆ ਹੋਇਆ ਹੈ, ਅਸੀਂ ਇਸ ਦੇ ਬਾਰੇ ਥੋੜੀ ਬੇਸਿਕ ਜਾਣਕਾਰੀ ਲਵਾਂਗੇ ਸਰ ਦੇ ਕੋਲੋਂ। ਸਰ, ਪਹਿਲਾਂ ਤੁਸੀਂ ਆਪਣਾ ਜਿਹੜਾ ਨਾਮ ਦੱਸ ਦਿਓ।
ਮੇਰਾ ਨਾਮ ਡਾਕਟਰ ਨਾਮਦੀਪ ਸਿੰਘ ਹੈ। ਮੈਂ ਪਿੰਡ ਲਿੱਦੜਾਂ ਦਾ, ਸੰਗਰੂਰ ਦੇ ਜ਼ਿਲ੍ਹੇ ਦੇ ਵਿੱਚ ਰਹਿਣ ਵਾਲਾ ਹਾਂ, ਠੀਕ ਹੈ। ਗੁਰੂ ਗੁਰੂ ਘਰ ਦੇ ਵਿੱਚ ਆਪਣਾ ਸੁਖਸਾਗਰ ਫਿਜ਼ੀਓਥੈਰੇਪੀ ਸੈਂਟਰ ਚੱਲ ਰਿਹਾ ਹੈ, ਜੋ ਕਿ ਬਹੁਤ ਘੱਟ ਫੀਸ ਉੱਤੇ ਲੋੜਵੰਦ ਲੋਕਾਂ ਵਾਸਤੇ ਇਹ ਥੈਰੇਪੀ ਕੀਤੀ ਜਾਂਦੀ ਹੈ। ਲਗਾਤਾਰ ਆਪਾਂ ਕਾਫੀ ਸਮੇਂ ਤੋਂ, ਘੱਟੋ ਘੱਟ ਵੀ ਦੋ ਸਾਲ ਹੋ ਚੁੱਕੇ ਨੇ ਇਹਨੂੰ ਲਗਾਤਾਰ, ਹੌਲੀ ਹੌਲੀ ਲੋਕਾਂ ਨੂੰ ਅਵੇਅਰਨੈਸ ਆ ਰਹੀ ਹੈ, ਪਤਾ ਲੱਗ ਰਿਹਾ ਹੈ ਵੀ ਇਸ ਤਰ੍ਹਾਂ ਬਹੁਤ ਘੱਟ ਫੀਸ ਉੱਤੇ ਵੀ ਥੈਰੇਪੀ ਕੀਤੀ ਜਾਂਦੀ ਹੈ।
ਅ, ਸਰ, ਜਿਵੇਂ ਤੁਸੀਂ ਕਹਿੰਦੇ ਹੋ ਵੀ ਇੱਥੇ ਬਹੁਤ ਘੱਟ ਰੇਟਾਂ ਦੇ ਉੱਪਰ ਥੈਰੇਪੀ ਕੀਤੀ ਜਾਂਦੀ ਹੈ, ਇਸ ਦੇ ਵਿੱਚ ਕਹਿ ਲਓ ਕਿ ਪਹਿਲਾਂ ਕੋਈ ਆਪਾਂ ਰਜਿਸਟ੍ਰੇਸ਼ਨ ਫੀਸ ਲੈਂਦੇ ਹਾਂ?
ਪਹਿਲਾਂ ਥੋੜ੍ਹੀ ਰਜਿਸਟ੍ਰੇਸ਼ਨ ਫੀਸ ਹੁੰਦੀ ਹੈਗੀ। ਪਹਿਲਾਂ ਮੰਨ ਕੇ ਚੱਲਿਆ ਵੀ ਸਿਰਫ ਆਉਣ ਲਈ ਬਹੁਤ ਘੱਟ ਡੇਢ ਸੌ ਰੁਪਏ ਫੀਸ ਹੁੰਦੀ ਹੈ। ਬਾਕੀ ਇੱਕ ਸਿਟਿੰਗ ਦਾ ਪੰਜਾਹ ਰੁਪਏ ਫੀਸ ਚੱਲਦੀ ਹੈਗੀ ਹਰ ਰੋਜ਼।
ਜੀ, ਅ, ਅਗਰ ਆਪਾਂ ਮਤਲਬ ਅ, ਤੁਸੀਂ ਜਿਹੜਾ ਚਾਰਜ ਦੱਸਿਆ ਹੈ ਬਹੁਤ ਘੱਟ ਹੈ। ਅ, ਆਪਾਂ ਜਾਣਦੇ ਹਾਂ ਕਿ ਆਲੇ ਦੁਆਲੇ ਜੋ ਥੈਰੇਪਿਸਟ ਬੈਠੇ ਨੇ ਜਾਂ ਥੈਰੇਪੀ ਕੀਤੀ ਜਾਂਦੀ ਹੈ, ਕਿੰਨੇ ਜ਼ਿਆਦਾ ਚਾਰਜੇਸ ਕਰ ਰਹੇ ਨੇ, ਤੇ ਲੋਕ ਸੇਵਾ ਲੋਕ ਭਾਵਨਾ ਨਾਲ ਕੰਮ ਕੀਤਾ ਜਾਂਦਾ ਹੈ। ਤੋ ਸਰ, ਅ, ਅਸੀਂ ਤੁਹਾਡੇ ਕੋਲ ਇਹ ਜਾਣਨਾ ਚਾਹਾਂਗੇ ਕਿ ਤੁਹਾਡੇ ਕੋਲੇ ਅਗਰ ਆਪਾਂ ਡੇਲੀ ਦੀ ਐਤਵਾਰ ਦੇ ਨਾਲ ਗੱਲ ਕਰੀਏ ਕਿ ਕਿੰਨੇ ਕੁ ਪੇਸ਼ੈਂਟ ਜਿਹੜੇ ਨੇ ਡੇਲੀ ਆ ਜਾਂਦੇ ਨੇ?
ਡੇਲੀ ਘੱਟੋ ਘੱਟ ਵੀ ਆਪਣੇ ਜਿਹੜੇ ਇੱਥੇ ਹਰ ਰੋਜ਼ ਦਾ ਸੋਲਾਂ ਤੋਂ ਵੀਹ ਤੱਕ ਦੀ ਹਰ ਰੋਜ਼ ਦੀ ਹੈਗੀ ਪੇਸ਼ੈਂਟ ਦੀ। ਸੋਲਾਂ ਤੋਂ ਵੀਹ ਪੇਸ਼ੈਂਟ ਹਰ ਰੋਜ਼ ਆਉਂਦੇ ਨੇ। ਡੇ ਬਾਏ ਡੇ ਉਹਨਾਂ ਦਾ ਰੱਖਿਆ ਹੋਇਆ ਹੈਗਾ ਵੀ ਅੱਜ ਤੁਸੀਂ ਨਹੀਂ ਆਉਣਾ ਹੈਗਾ, ਤਾਂ ਅਲੱਗ-ਅਲੱਗ ਦਿਨ ਰੱਖੇ ਨੇ ਉਹਨਾਂ ਦੇ। ਕੋਈ ਪਤਾ ਨਹੀਂ, ਕਈ ਵਾਰ ਹੋ ਸਕਦਾ ਪੇਸ਼ੈਂਟ ਕਾਫੀ ਜ਼ਿਆਦਾ ਵੀ ਆ ਜਾਂਦੇ ਨੇ ਇੱਕਦਮ।
ਅੱਛਾ, ਅਗਰ ਮੰਨ ਲਓ ਜ਼ਿਆਦਾ ਪੇਸ਼ੈਂਟ ਆਉਂਦੇ ਨੇ ਤਾਂ ਉਹ ਮਤਲਬ ਇਸ ਅ, ਪਹਿਲਾਂ ਕੋਈ ਆਨਲਾਈਨ ਰਜਿਸਟ੍ਰੇਸ਼ਨ ਕਰਵਾਉਣੀ ਪੈ ਜਾਂਦੀ ਹੈ ਜਾਂ ਮੌਕੇ ਤੇ ਆ ਕੇ ਹੀ ਉਹਨਾਂ ਨੂੰ ਅ, ਅਗਰ ਪਹੁੰਚ ਗਏ, ਜ਼ਿਆਦਾ ਵੀ ਭੀੜ ਹੋ ਗਈ ਤਾਂ ਉਹਨਾਂ ਦਾ ਇਲਾਜ ਕਰਕੇ, ਉਹਨਾਂ ਦੀ ਥੈਰੇਪੀ ਕਰਕੇ ਹੀ ਤੋਰਿਆ ਜਾਂਦਾ?
ਬਿਲਕੁਲ, ਥੈਰੇਪੀ ਕਰਕੇ ਹੀ ਤੋਰਿਆ ਜਾਂਦਾ। ਜੇ ਕਈ ਵਾਰ ਜ਼ਿਆਦਾ ਹੋ ਗਈ ਤਾਂ ਉਹਨਾਂ ਨੂੰ ਬਿਠਾ ਲਿਆ ਦਿੱਤਾ ਜਾਂਦਾ। ਆਪਣੇ ਗੁਰੂ ਘਰ ਦੇ ਅੰਦਰ ਕਾਫੀ ਜ਼ਿਆਦਾ ਬੈਠਣ ਦੀ ਜਗ੍ਹਾ ਵੀ ਹੈਗੀ ਹੈਗੀ, ਬੈਠ ਸਕਦੇ। ਲੰਗਰ ਦਾ ਪ੍ਰਬੰਧ ਵੀ ਹੈਗਾ, ਆਰਾਮ ਨਾਲ ਛਕ ਸਕਦੇ ਨੇ ਬੈਠ ਕੇ। ਉਹਨਾਂ ਟਾਈਮ ਬੰਦਾ ਆਰਾਮ ਤੇ ਇੰਤਜ਼ਾਰ ਵੀ ਕਰ ਸਕਦਾ ਹੈਗਾ, ਆਪਣੀ ਵਾਰੀ ਆਉਣ 'ਤੇ ਆਪਣੀ ਥੈਰੇਪੀ ਕਰਾ ਸਕਦਾ।
ਜੀ, ਜਿਵੇਂ ਸਰ ਨੇ ਦੱਸਿਆ, ਤਾਂ ਸਰ ਇਹ ਕਿੰਨੇ ਕੁ ਟਾਈਮ ਤੋਂ ਚੱਲ ਰਿਹਾ ਹੈ?
ਇਹ ਘੱਟੋ ਘੱਟ ਵੀ ਦੋ ਸਾਲ ਹੋ ਗਏ, ਪਹਿਲਾਂ ਵੀ ਦੱਸਿਆ ਵੀ ਦੋ ਸਾਲ ਹੋ ਚੁੱਕੇ ਨੇ, ਹਾਂ, ਦੋ ਸਾਲ ਹੋ ਚੁੱਕੇ ਨੇ ਇਹਨੂੰ। ਇਹ ਸੰਤ ਬਾਬਾ ਬਲਵੰਤ ਸਿੰਘ ਮਹਾਰਾਜ ਸਿੱਧਸਰ ਸਿਹੌੜਾ ਸਾਹਿਬ ਵਾਲਿਆਂ ਦੀ ਪਹਿਲਾਂ ਹੀ ਰਚਨਾ ਰਚਾਈ ਸੀ ਗੁਰਦੁਆਰਾ ਸੁਖਸਾਗਰ ਸਾਹਿਬ ਵਿਖੇ। ਉਹਨਾਂ ਦਾ ਬਹੁਤ ਸੁਪਨਾ ਸੀਗਾ ਵੀ ਇੱਥੇ ਆਪਣਾ ਗੁਰਮਤਿ ਕਾਲਜ, ਸੋਰੀ, ਗੁਰਮਤਿ ਵਿਦਿਆਲਿਆ ਅਤੇ ਸੁਖਸਾਗਰ ਫਿਜ਼ੀਓਥੈਰੇਪੀ ਸੈਂਟਰ ਅਤੇ ਮੈਡੀਕਲ ਸਹਾਇਤਾ ਅਤੇ ਨਾਲ ਹੋਰ ਲੋਕ ਜਿਹੜੇ ਲੋੜਵੰਦ ਜਿਹੜੇ ਪਰਿਵਾਰ ਨੇ, ਉਹਨਾਂ ਦੀ ਸਹਾਇਤਾ ਨਾਲ ਕੀਤੀ ਜਾਂਦੀ ਹੈ।
ਜੀ, ਅਸੀਂ ਦੇਖਦੇ ਹਾਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਹੁਤ ਸਾਰੇ ਲੋਕ ਅਜਿਹੇ ਨੇ, ਬਹੁਤ ਸਾਰੀਆਂ ਸੰਸਥਾਵਾਂ ਅਜਿਹੀਆਂ ਨੇ, ਬਹੁਤ ਸਾਰੇ ਵਿਅਕਤੀ ਅਜਿਹੇ ਨੇ ਜੋ ਲੋਕ ਭਲਾਈ ਦੇ ਕੰਮ ਕਰ ਰਹੇ ਨੇ, ਲੇਕਿਨ ਉਹਨਾਂ ਦੇ ਬਾਰੇ ਅਸੀਂ ਬਹੁਤ ਜ਼ਿਆਦਾ ਅਵੇਅਰ ਨਹੀਂ ਹਾਂ। ਅ, ਇਸੇ ਥੈਰੇਪੀ ਸੈਂਟਰ ਦੀ ਅਸੀਂ ਗੱਲ ਕਰਦੇ ਹਾਂ ਤੇ ਮੈਂ ਅ, ਸਰ ਨੂੰ ਗੱਲ ਗੁਜ਼ਾਰਿਸ਼ ਕਰਾਂਗਾ ਕਿ ਥੋੜ੍ਹਾ ਜਿਹਾ ਇੱਥੇ ਬੈਠ ਖੜ੍ਹੇ ਖੜ੍ਹੇ ਹੀ ਕੈਮਰਾ ਘੁਮਾ ਕੇ ਤੁਹਾਨੂੰ ਦਿਖਾਣਗੇ, ਕੁਝ ਲੋਕ ਥੈਰੇਪੀ ਲੈ ਰਹੇ ਨੇ ਔਰ ਇਸ ਦਾ ਥੈਰੇਪੀ ਸੈਂਟਰ ਦਾ ਅੰਦਰੂਨੀ ਨਜ਼ਾਰਾ ਜਿਹੜਾ ਇਹ ਤੁਸੀਂ ਦੇਖ ਪਾ ਰਹੇ ਹੋ। ਔਰ ਇਹ ਇਹਦਾ ਜਿਹੜਾ ਪ੍ਰੋਪਰ ਐਡਰੈਸ ਹੈ, ਮੈਂ ਸਰ ਨਾਲ ਗੁਜ਼ਾਰਿਸ਼ ਕਰਾਂਗਾ ਕਿ ਅਗਰ ਕੋਈ ਇਸ ਤੋਂ ਲਾਭ ਉਠਾਉਣਾ ਚਾਹੁੰਦਾ, ਫਾਇਦਾ ਲੈਣਾ ਚਾਹੁੰਦਾ ਹੈ, ਤਾਂ ਉਹ ਐਗਜ਼ੈਕਟ ਲੋਕੇਸ਼ਨ ਕੀ ਹੈ, ਸਰ ਤੁਹਾਡੇ ਨਾਲ ਸ਼ੇਅਰ ਕਰਨਗੇ। Sir please exact.
ਜਿਹੜੀ ਆਪਣੇ ਐਡਰੈਸ ਹੈ ਪ੍ਰੋਪਰ, ਇਹ ਗੁਰਦੁਆਰਾ ਸੁਖਸਾਗਰ ਸਾਹਿਬ, ਪਹਿਲਾਂ ਤਾਂ ਗੁਰਦੁਆਰਾ ਸਾਹਿਬ ਬਣਿਆ ਹੋਇਆ ਕੁੱਪ ਰੋਡ ਉੱਪਰ, ਲੁਧਿਆਣੇ ਦੇ ਜਿਹੜਾ ਕੁੱਪ ਨੂੰ ਰੋਡ ਜਾਂਦਾ ਉਹਦੇ ਉੱਪਰ ਬਣਿਆ ਹੋਇਆ ਹੈਗਾ। ਭੋਗੀਵਾਲ ਦੇ ਬਿਲਕੁਲ ਨਜ਼ਦੀਕ ਪੈਂਦਾ ਹੈਗਾ, ਬਾਲੇਵਾਲ ਅਤੇ ਭੋਗੀਵਾਲ ਦੀ ਬਿਲਕੁਲ ਹੱਦ ਉੱਤੇ ਬਣਿਆ ਹੈਗਾ ਇਹ ਸੈਂਟਰ ਹੈਗਾ, ਗੁਰਦੁਆਰਾ ਸਾਹਿਬ ਦੇ ਅੰਦਰ ਹੈਗਾ। ਆਪਣੇ ਸਵੇਰੇ ਦੀ ਟਾਈਮਿੰਗ ਜਿਹੜੀ ਹੈਗੀ ਹੈਗੀ ਸਵੇਰੇ ਨੌ ਤੋਂ ਦੋ ਵਜੇ ਤੱਕ ਅਤੇ ਤਿੰਨ ਤੋਂ ਛੇ ਵਜੇ ਤੱਕ ਦੀ ਟਾਈਮਿੰਗ ਹੈਗੀ ਹਰ ਰੋਜ਼। ਨਾ ਸਰਦੀਆਂ ਗਰਮੀਆਂ ਵਿੱਚ ਕੋਈ ਟਾਈਮਿੰਗ ਚੇਂਜ ਨਹੀਂ ਹੁੰਦੀ ਕਿ ਸੇਮ ਟਾਈਮਿੰਗ ਰਹਿੰਦੀ ਹੈ ਹਰ ਰੋਜ਼।
ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਕੀਮਤੀ ਸਮਾਂ ਦਿੱਤਾ। ਔਰ ਅ, ਜਿਹੜਾ ਗੁਰਦੁਆਰਾ ਸਾਹਿਬ ਹੈ, ਅਸੀਂ ਅੰਦਰੋਂ ਨਹੀਂ ਦੇਖਿਆ ਹੈਗਾ ਅਜੇ, ਔਰ ਲੇਕਿਨ ਬਾਹਰੋਂ ਅਗਰ ਦੇਖਦੇ ਹਾਂ ਕਿ ਬਹੁਤ ਅੱਛੇ ਤਰੀਕੇ ਨਾਲ ਬਣਿਆ ਹੋਇਆ ਹੈ ਔਰ ਬਾਹਰ ਅਸੀਂ ਦੇਖਿਆ ਕਿ ਅ, ਲੋਕ ਸੇਵਾ ਵੀ ਹੋ ਰਹੀ ਹੈ। ਤਾਂ ਇਸ ਦੇ ਬਾਰੇ ਥੋੜ੍ਹਾ ਬਰੀਫਲੀ ਸਾਨੂੰ ਅ, ਸਾਡੇ ਨਾਲ ਜਾਣਕਾਰੀ ਸਾਂਝੀ ਕਰਨਾ ਚਾਹੋਗੇ?
ਜੀ, ਉਹ ਸੰਤ ਮਹਾਰਾਜ ਸੰਤ ਬਾਬਾ ਸਿੱਧੇ ਸਰ ਸਿਹੌੜਾ ਵਾਲੇ ਸੰਤਾਂ ਨੇ ਇਹ ਗੁਰਦੁਆਰਾ ਸਾਹਿਬ ਦੀ ਪਹਿਲਾਂ ਹੀ ਰਚਨਾ ਕਰ ਗਈ ਸੀ, ਜਦੋਂ ਉਹਨਾਂ ਸ ਦੋ ਹਜ਼ਾਰ ਚੌਦਾਂ ਵਿੱਚ ਅਕਾਲ ਚਲਾਣਾ ਕਰ ਗਏ ਸੀ ਸੰਤ ਮਹਾਰਾਜ, ਠੀਕ ਹੈ। ਇਸ ਤੋਂ ਬਾਅਦ ਪਹਿਲਾਂ ਹੀ ਇਸ ਦਾ ਨਕਸ਼ਾ ਤਿਆਰ ਹੋ ਚੁੱਕਿਆ ਸੀ। ਇਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਤੋਂ ਇਹਦੀ ਉਸਾਰੀ ਸਟਾਰਟ ਹੋਈ ਹੈਗੀ। ਹੁਣ ਤੱਕ ਬਣਦੇ ਬਣਦੇ ਕਾਫੀ ਸੁੰਦਰ ਮਹਿਲ ਬਣ ਚੁੱਕਿਆ ਹੈਗਾ, ਠੀਕ ਹੈ। ਅਤੇ ਇਹਦੇ ਵਿੱਚ ਜੋ ਹੁਣ ਲੰਗਰ ਦੀ ਸੇਵਾ, ਗੁਰਮਤਿ ਵਿਦਿਆਲਿਆ ਅਤੇ ਹੋਰ ਲੋਕ ਭਲਾਈ ਦੀਆਂ ਸੇਵਾ ਇਹ ਚੱਲ ਰਹੀਆਂ ਨੇ। ਅਤੇ ਨਾਲ ਜੋ ਕੋਈ ਵੀ ਵਿਅਕਤੀ, ਚਲੋ ਇਸ ਤਰ੍ਹਾਂ ਹੁੰਦਾ ਗਾ ਵੀ ਬਹੁਤ ਦੂਰੋਂ ਆਉਣਾ ਜਾਣਾ ਪੈਂਦਾ ਗਾ, ਕੋਈ ਵਿਅਕਤੀ ਆਪਣਾ ਰਹਿ ਕੇ ਇਲਾਜ ਕਰਾਉਣਾ ਚਾਹੁੰਦਾ ਗਾ, ਰਹਿਣ ਦਾ ਪ੍ਰਬੰਧ ਵੀ ਆ, ਰਹਿ ਕੇ ਵੀ ਆਪਣਾ ਇਲਾਜ ਕਰਵਾ ਸਕਦਾ ਗਾ। ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਹੈਗੀ, ਜੋ ਕਿ ਆਪਣੇ ਕਰੋਨਾ ਸਮੇਂ ਤੋਂ ਲੈ ਕੇ, ਜਦੋਂ ਦਾ ਕਰੋਨਾ ਸਮੇਂ ਲਗਾਤਾਰ ਚੱਲ ਰਹੀ ਹੈ, ਕੋਈ ਨਿਰਵਿਘਨਤਾ ਸਹਿਤ ਹੈ।
ਬਹੁਤ ਬਹੁਤ ਸ਼ੁਕਰੀਆ ਸਰ ਤੋਂ ਤੁਹਾਡਾ ਕੀਮਤੀ ਸਮਾਂ ਦੇਣ ਦੇ ਲਈ। ਤੋ ਸਰ ਨੇ ਲੋਕੇਸ਼ਨ ਵੀ ਸਾਡੇ ਨਾਲ ਸਾਂਝੀ ਕੀਤੀ ਹੈ, ਜੋ ਕੋਈ ਇਸ ਤੋਂ ਲਾਭ ਉਠਾਉਣਾ ਚਾਹੁੰਦਾ ਹੈ, ਅਗਰ ਕੋਈ ਦੂਰੋਂ ਵੀ ਆਉਣਾ ਚਾਹੁੰਦਾ ਤਾਂ ਉਸ ਵਾਸਤੇ ਰਹਿਣ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ। ਤੋ ਇੱਦਾਂ ਦੀਆਂ ਅਸੀਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਸਾਂਝੀਆਂ ਕਰਦੇ ਰਹਾਂਗੇ। ਅ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਧੰਨਵਾਦ।